ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Public Samana news ਤੇ Public Samana news ਦੀ ਟੀਮ ਜਿਹੜੀ ਹੈ ਅੱਜ ਸਮਾਣਾ ਦੇ ਡੀਐਸਪੀ ਦੇ ਆਫਿਸ ਦੇ ਵਿੱਚ ਪਹੁੰਚੀ ਹੈ। ਜੇ ਗੱਲ ਕਰੀਏ ਤਾਂ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਜਿਹੜਾ ਚੋਰਾਂ ਵੱਲੋਂ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਸੀ। ਜੇ ਗੱਲ ਕਰੀਏ ਤਾਂ ਪਿਛਲੇ ਦਿਨਾਂ ਦੇ ਵਿੱਚ ਸਮਾਣਾ ਦੇ ਘੱਗਾ ਰੋਡ ਦੇ ਉੱਤੇ ਰੇਤੇ ਬਜਰੀ ਦੀ ਦੁਕਾਨ ਦੇ ਉੱਤੋਂ ਵੀ ਇੱਕ ਐਲਸੀਡੀ, ਇੱਕ ਲੈਪਟਾਪ ਤੇ ਨਗਦ ਰਾਸ਼ੀ ਜਿਹੜੀ ਹੈ ਇਹਨਾਂ ਚੋਰਾਂ ਵੱਲੋਂ ਜਿਹੜੀ ਹੈ ਰਾਤ ਨੂੰ ਸ਼ਟਰ ਤੋੜ ਕੇ ਲੁੱਟੀ ਜਾਂਦੀ ਹੈ ਤੇ ਉਸ ਦੇ ਨਾਲ ਹੀ ਸਮਾਣਾ ਦੇ ਭਵਾਨੀਗੜ੍ਹ ਰੋਡ ਦੇ ਉੱਤੇ ਵੀ ਜਿਹੜੀ ਹੈ ਦੋ ਵਾਰਦਾਤਾਂ ਨੂੰ ਜਿਹੜਾ ਹੈ ਕੰਧਾ ਪਾੜ ਕੇ ਅੰਜਾਮ ਦਿੱਤਾ ਗਿਆ ਸੀ, ਜਿਸ ਦੇ ਵਿੱਚ ਏਸੀ, ਹੋਰ ਵੀ ਕਾਫੀ ਜਿਹੜਾ ਸਮਾਨ ਸੀ ਉਹ ਇਹਨਾਂ ਚੋਰਾਂ ਵੱਲੋਂ ਜਿਹੜਾ ਚੱਕਿਆ ਗਿਆ ਸੀ। ਹੈਰਾਨੀ ਦੀ ਗੱਲ ਹੈ ਕਿ ਇਹ ਚੋਰਾਂ ਵੱਲੋਂ ਜਿਹੜਾ ਇੱਕ ਇੱਕ ਦੋ ਦੋ ਰੁਪਈਏ ਦੇ ਜਿਹੜੇ ਪੰਜ ਪੰਜ ਰੁਪਏ ਦੇ ਸਿੱਕੇ ਨੇ ਉਹ ਵੀ ਨਹੀਂ ਛੱਡੇ ਜਾਂਦੇ ਸਨ, ਜਿਹੜੇ ਅੱਜ ਸਿਟੀ ਪੁਲਿਸ ਤੇ ਡੀਐਸਪੀ ਵੱਲੋਂ ਸਾਂਝੇ ਤੌਰ ਤੇ ਦੱਸਿਆ ਗਿਆ ਕਿ ਅਠਾਈ ਸੌ ਰੁਪਏ ਦੀ ਜਿਹੜੀ ਇਹਨਾਂ ਕੋਲੋਂ ਠੋਲੂਆਂ ਦੀ ਵੀ ਜਿਹੜੀ ਰਾਸ਼ੀ ਹੈ ਬਰਾਮਦ ਕੀਤੀ ਹੈ ਤੇ ਉਸ ਦੇ ਨਾਲ ਹੀ ਅਲੱਗ-ਅਲੱਗ ਕੰਪਨੀਆਂ ਦੇ ਛੇ ਤਰ੍ਹਾਂ ਦੇ ਜਿਹੜੇ ਫੋਨ ਨੇ ਉਹ ਵੀ ਬਰਾਮਦ ਕੀਤੇ ਤੇ ਸਪਲੈਂਡਰ ਮੋਟਰਸਾਈਕਲ ਵੀ ਇਹਨਾਂ ਕੋਲੋਂ ਜਿਹੜੇ ਨੇ ਬਰਾਮਦ ਕੀਤੇ ਨੇ। ਤੇ ਇਹਨਾਂ ਕੋਲੋਂ ਜਿਹੜੀ ਅੱਜ ਰਿਮਾਂਡ ਦੀ ਜਿਹੜੀ ਕੋਰਟ ਦੇ ਵਿੱਚ ਪੇਸ਼ ਕਰਕੇ ਮੰਗ ਕੀਤੀ ਗਈ ਹੈ ਕਿ ਇਹਨਾਂ ਦਾ ਕੀ ਪਿਛਲਾ ਬੈਕਗ੍ਰਾਉਂਡ ਹੈ, ਪਰ ਇਹਨਾਂ ਦੇ ਉੱਪਰ ਪਹਿਲਾਂ ਵੀ ਕਾਫੀ ਜਿਹੜੇ ਮੁਕੱਦਮੇ ਦਰਜ ਨੇ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news. ਹਾਂਜੀ ਮੈਡਮ, ਕਿੰਨੇ ਕੁ ਜਿਹੜੇ ਚੋਰ ਫੜੇ ਨੇ ਔਰ ਇਹਨਾਂ ਨੇ ਕਿੰਨੇ ਕੁ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ?
ਅ, ਜੀ ਅਸੀਂ ਅੱਜ ਅ, ਅਸੀਂ ਜਿਹੜੇ ਚੋਰ ਫੜੇ ਹੋਏ ਆ ਚਾਰ ਨੇ ਇਹ, ਤੇ ਇਹਨਾਂ ਨੇ ਵੈਸੇ ਜਿਹੜਾ ਇਹਨਾਂ ਦੀ ਪੁੱਛਗਿੱਛ 'ਚ ਸਾਹਮਣੇ ਆਇਆ ਪੈਂਤੀ ਚਾਲੀ ਚੋਰੀਆਂ ਨੂੰ ਅ, ਅੰਜਾਮ ਦਿੱਤਾ ਹੈ। ਤੇ ਸਾਡੀ ਸਮਾਣਾ ਦੀ ਜਿਹੜੀ ਸੀਗੀ ਤੀਹ ਇਕੱਤੀ ਅਗਸਤ ਦੀ ਦਰਮਿਆਨੀ ਰਾਤ ਨੂੰ ਚਾਰ ਦੁਕਾਨਾਂ 'ਚ ਇਹਨਾਂ ਨੇ ਚੋਰੀ ਕੀਤੀ ਸੀਗੀ, ਅ, ਦੁਕਾਨਾਂ ਪਾੜ ਕੇ। ਤਾਂ ਉਸ ਸੰਬੰਧੀ ਅਸੀਂ ਪਰਚਾ ਵੀ ਦਿੱਤਾ ਹੋਇਆ ਸੀਗਾ ਤੇ ਅੱਠ ਅ, ਸਤੰਬਰ ਨੂੰ ਅਸੀਂ ਇਹਨਾਂ ਨੂੰ ਰਾਉਂਡ ਅਪ ਕਰਕੇ, ਇਹਨਾਂ ਨੂੰ ਅਰੈਸਟ ਕਰਕੇ ਅ, ਹੁਣ ਇਹ ਜੁਡੀਸ਼ੀਅਲ ਰਿਮਾਂਡ 'ਚ ਅੱਜ ਗਏ ਨੇ।
ਕਿ ਕਿੱਥੋਂ ਅਰੈਸਟ ਕੀਤੇ ਦੀ ਜੀ?
ਕਿੱਥੋਂ
ਇਹਨਾਂ ਨੂੰ ਅਸੀਂ ਸਮਾਣੇ 'ਚ ਹੀ ਅਰੈਸਟ ਕੀਤਾ ਜੀ, ਇਨਵਾਇਰਨਮੈਂਟ ਪਾਰਕ ਤੋਂ ਕੋਲ ਹੀ।
ਕੀ ਮਤਲਬ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਿਆ ਮੁਖਬਰੀ ਦੇ ਆਧਾਰ 'ਤੇ?
ਨਹੀਂ ਜੀ, ਇਸ ਅਸੀਂ ਟੈਕਨੀਕਲ ਇੰਟੈਲੀਜੈਂਸ ਯੂਜ਼ ਕੀਤੀ ਹੈ, ਸੀਸੀਟੀਵੀ ਕੈਮਰੇ ਦੀ ਫੁਟੇਜ ਸੀਗੀ, ਉਹਦੇ ਆਧਾਰ ਤੇ ਅਸੀਂ ਇਹਨਾਂ ਨੂੰ ਫੋਲੋ ਕੀਤਾ ਤੇ ਅਸੀਂ ਇਹਨਾਂ ਤੱਕ ਪਹੁੰਚੇ ਹਾਂ।
ਵਾਤਾਵਰਨ ਪਾਰਕ ਨੇੜੇ ਇਹ ਕਿਸ ਤਰ੍ਹਾਂ ਮਤਲਬ ਬੈਠੇ ਸੀ ਕੋਈ ਚੋਰੀ ਦੀ ਉਸ ਦੇ ਵਿੱਚ ਜਾਂ ਕਿੱਦਾਂ?
ਜੀ ਇਹ ਹੈਗੇ ਨੇ ਨਸ਼ੇੜੀ ਕਿਸਮ ਦੇ ਬੰਦੇ, ਤਾਂ ਇਹ ਉੱਥੇ ਬਹਿ ਕੇ ਆਪਸ 'ਚ ਗੱਲਾਂ ਬਾਤਾਂ ਕਰ ਰਹੇ ਸੀਗੇ। ਹੁਣ ਅਚਾਨਕ ਹੀ ਸਾਡੀ ਪੁਲਿਸ ਟੀਮ ਉੱਥੇ ਪਹੁੰਚੀ ਤੇ ਇਹਨਾਂ ਨੂੰ ਅਸੀਂ ਗ੍ਰਿਫ ਉੱਥੋਂ ਗ੍ਰਿਫਤਾਰ ਕੀਤਾ।
ਮੈਡਮ, ਇਹਨਾਂ ਦਾ ਪਿਛਲਾ ਬੈਕਗ੍ਰਾਉਂਡ ਕਿਸ ਤਰ੍ਹਾਂ ਦਾ ਹੈ?
ਹਾਂਜੀ, ਇਹ ਚਾਰ ਨੇ। ਇੱਕ ਜਤਿੰਦਰ ਗੁਪਤਾ ਹੈਗੇ ਨੇ ਦੋਸ਼ੀ, ਉਹਨਾਂ ਤੇ ਚਾਰ ਮੁਕੱਦਮੇ ਦਰਜ ਨੇ, ਜਿਨ੍ਹਾਂ ਵਿੱਚ ਦੋ ਸੰਗੀਨ ਨੇ, ਜਿਵੇਂ ਕਿ ਤਿੰਨ ਸੌ ਦੋ ਦੀ ਵੀ ਧਾਰਾ ਲੱਗੀ ਹੋਈ ਹੈ ਇਹਨਾਂ ਇਹਨਾਂ ਤੇ। ਤੇ ਇੱਕ ਦੋਸ਼ੀ ਸੂਰਜ ਹੈਗਾ ਹੈ, ਤੇ ਇਹ 'ਤੇ ਵੀ ਤਿੰਨ ਸੌ ਉਨਾਸੀ ਬੀ ਦਾ ਵੀ ਪਰਚਾ ਹੈਗਾ ਤੇ ਚੋਰੀ ਦਾ ਵੀ ਪਰਚਾ ਹੈਗਾ। ਤੇ ਜਿਹੜਾ ਇੱਕ ਦੋਸ਼ੀ ਹੈ ਸ਼ਾਹਿਦ, ਉਹ 'ਤੇ ਪੰਜ ਮੁਕੱਦਮੇ ਦਰਜ ਨੇ, ਚੋਰੀ ਦਾ ਵੀ ਹੈਗਾ ਤੇ ਐਨਡੀਪੀਐਸ ਐਕਟ ਦਾ ਵੀ ਹੈਗਾ।
ਠੀਕ ਹੈ।
ਇੱਕ ਜਿਹੜਾ ਚੌਥਾ ਦੋਸ਼ੀ ਹੈਗਾ ਅਜੀਮ, ਇਹ 'ਤੇ ਕੋਈ ਪਰਚਾ ਦਰਜ ਨਹੀਂ ਹੈ।
ਠੀਕ ਹੈ ਜੀ।
ਤੇ ਮੈਡਮ, ਇਹਨਾਂ ਕੋਲ ਕੀ ਕੀ ਸਮਾਨ ਜਿਹੜਾ ਹੁਣ ਰਿਕਵਰ ਹੋਇਆ?
ਹਾਂਜੀ, ਇਹਨਾਂ ਤੋਂ ਜੀ ਅਸੀਂ ਰਿਕਵਰ ਕੀਤਾ ਹੈ ਦੋ ਸਪਲੈਂਡਰ ਮੋਟਰਸਾਈਕਲ, ਤਿੰਨ ਐਲਈਡੀ, ਇੱਕ ਲੈਪਟਾਪ, ਚਾਰ ਮੋਬਾਈਲ ਫੋਨ ਤੇ ਇਹਨਾਂ ਨੇ ਸਿੱਕੇ ਤੱਕ ਚੋਰੀ ਕੀਤੇ ਹੋਏ ਸੀਗੇ, ਤਾਂ ਅਠਾਈ ਸੌ ਰੁਪਏ, ਇੱਕ ਇੱਕ ਰੁਪਏ ਦੇ ਸਿੱਕੇ ਵੀ ਇਹਨਾਂ ਤੋਂ ਰਿਕਵਰ ਹੋਏ ਨੇ।